ਕਿਹੜੇ ਦੀ ਹੈ ਟੀਕੇ ਟੂਕੇ ਦੀ?
ਇਹ M29 ਦੀ ਆ ਵੀਰੇ। ਮਾਂ ਇਹਦੀ ਮਾਂ ਆਪਣੇ ਕੋਲ ਹੈਗੀ ਆ।
ਐਮ ਹੈਗੀ ਆ?
ਹਾਂ।
ਇਹ M29 ਦੀ ਆ। ਕਿੰਨੇ ਟਾਈਮ ਦੀ ਹੋ ਗਈ ਵੀਰੇ?
M29 ਦੀ। ਇਹ 3 ਸਾਲ ਦੀ ਹੋਈ।
3 ਸਾਲ ਦੀ ਹੋ ਗਈ।
ਹਾਂਜੀ।
ਟੀਕਾ ਟੂਕਾ ਭਰਾ?
ਟੀਕਾ ਇੱਕ ਵਾਰੀ ਭਰਾਇਆ ਸੀ, ਰਹੀ ਨਹੀਂ।
ਠੀਕ ਆ।
ਠੀਕ ਹੈ ਨਾ, ਡਾਕਟਰ ਤੋਂ ਭਰਾਇਆ ਟੀਕਾ ਆਪਾਂ ਤੇ ਬਾਅਦ ਚ ਨਹੀਂ ਭਰਾਇਆ।
ਹਾਂਜੀ। ਠੀਕ ਆ।
ਹਾਂ, ਸਿੰਗ ਤਾਂ ਜਾਣੀ ਨਾ ਦੇਖ ਲਾ ਦੇ, ਉਂਗਲ ਪੈਂਦੀ ਨਹੀਂ।
ਲਓ ਭਰਾ, ਉਂਗਲ ਨਹੀਂ।
ਆਲਾ ਉਂਗਲ ਫਸ ਜਾਂਦੀ ਵਿੱਚ ਆਲੇ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਤਾਂ ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਤੇ ਬਾਈ ਕੋਲ ਤਾਜ਼ੀ ਸੂਈ ਇੱਕ ਗਾਂ, ਠੀਕ ਹੈ ਜੀ, ਤੇ ਇੱਕ ਬਹੁਤ ਸੋਹਣੀ ਝੋਟੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਬਾਕੀ ਬਾਈ ਨੂੰ ਪੁੱਛਾਂਗੇ ਟੀਕੇ ਦੀ ਕਿਹੜੇ ਦੀ ਹੈ ਨਾ, ਤੇ ਸਿੰਗੀ ਕੋਣੀ ਤੁਸੀਂ ਝਾਤੀ ਮਾਰ ਸਕਦੇ ਹੋ ਸੁੱਖ ਨਾਲ। ਬਹੁਤ ਛੋਟਾ ਸਿੰਗ ਕਰਮਾਂ ਵਾਲੀ ਦਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਵੈੜ ਦੀ ਜਾਣਕਾਰੀ ਵੀਰੇ।
ਵੈੜ ਵੀਰੇ ਕੱਲ ਸੂਈ ਆ ਜੀ।
ਠੀਕ ਆ।
ਹਾਂਜੀ।
ਬੱਚਾ ਕੀ ਹੈ?
ਅੱਛਾ ਜੀ।
ਬੱਸਾ।
ਹਾਂ।
ਤੇ ਬੋਲਾ ਕਿੰਨਾ ਕੁ?
ਬੌਲਾ 15 ਕਿਲੋ ਆਈ, ਚੋਈ ਵੀ ਅੱਜ ਹੁਣ ਸਵੇਰ ਦੀ।
ਠੀਕ ਆ।
ਬੇਸ਼ੱਕ ਦੀ ਸ਼ਾਮ ਨੂੰ ਆ ਕੇ ਚੋਲੇ ਕੋਈ।
ਪਿਛਲੇ ਸੂਏ ਦੁੱਧ ਕਿੰਨਾ ਕੱਢਿਆ ਸੀ?
ਸਵੇਰੇ 6.5 ਕਿਲੋ ਦੇ ਨੇੜੇ ਬੱਚੇ ਨੂੰ ਚੁੰਘਾ ਕੇ ਆਪਾਂ ਜਾਨੀ ਚੋਇਆ।
ਨਾ ਪਿਛਲੇ ਸੂਏ ਦੁੱਧ ਕਿੰਨਾ ਦੱਸੀ?
ਪਿਛਲੇ ਸੂਏ 20 ਕਿਲੋ ਦੇ, 19 20 19 20 ਪਰੋਣ ਨੇ।
20 ਲੀਟਰ। ਹੁਣ ਕਿੰਨਾ ਆਸਾ 5-6 ਕਿਲੋ ਕੱਢਿਆ ਬੋਲਾ ਵਿੱਚੋਂ?
ਹਾਂ, 5-6 ਕਿਲੋ ਸਵੇਰ ਦਾ ਚੋਇਆ ਵਾ ਆਪਣਾ।
ਤੇ ਜੇਰ ਜੂ ਡਨ ਬਈ?
ਹਾਂ, ਓਕੇ, ਵੀਡੀਓ ਹੈਗੀ ਆਪਣੇ ਕੋਲ ਸਾਰੀ ਜੇਰ ਦੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ ਕੱਦ ਬੈੱਡ, ਤੇ ਮਗਰ ਹੈਗਾ ਬੱਸਾ ਬਹੁਤ ਸੋਹਣਾ, ਤਾਜੀ ਸੂਈ ਵੀ ਆ। ਤੇ ਬਾਈ ਕਹਿੰਦਾ ਹੁਣ ਰੇਲੀ ਕਰੀ ਵੀ ਆ ਥੋੜੀ ਜਿਹੀ, ਕਿਉਂਕਿ ਸਾਰਾ ਨਹੀਂ ਕੱਢ ਸਕਦੇ, ਤੁਹਾਨੂੰ ਪਤਾ ਹੀ ਆ।
ਤੋਰ ਕੇ ਦਿਖਾ ਦਿੰਦਾ।
ਹਾਂ ਤੋਰ ਦੋ ਜੀ। ਲਓ ਜੀ, ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਵਿਖਾਉਣਾ ਲੇਵੇ ਦਾ। ਲਓ ਜੀ, ਥਣ ਤੁਹਾਨੂੰ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਤੋਰ ਦੋ ਜੀ, ਤੋਰ ਦੋ, ਤੋਰ।
ਥਣਾਂ ਦੀ, ਭਾਰ ਦੀ, ਕੋਈ ਲੱਤ ਛੱਡਦੀ, ਹਲਤ ਫਲਤ ਦੀ ਕੋਈ ਜਮਾ ਹੀ ਨਹੀਂ।
ਠੀਕ ਆ, ਠੀਕ ਆ, ਠੀਕ ਆ, ਮਾੜੀ ਤੋਰ ਦੋ ਲੰਮੀ।
ਬੱਚੇ ਦਾ ਵੀ ਨਹੀਂ ਕੋਈ ਹੈਗਾ ਵੀ ਜੇ ਮੰਨ ਲਾ ਬੱਚਾ।
ਲਓ ਜੀ, ਠੀਕ ਆ ਜੀ, ਠੀਕ ਆ।
ਹਾਂ।
ਲੇਵਾ ਲੂਵਾ ਤੁਸੀਂ ਕਰਮਾਂ ਵਾਲੇ ਦਾ ਦੇਖ ਸਕਦੇ ਹੋ। ਥਣ ਥਣ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਥਣ ਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਬੱਚਾ ਹੈਗਾ ਬੱਸਾ। ਲਓ ਜੀ ਬਾਈ ਜੀ, ਰੇਟ ਦਾ?
ਰੇਟ ਦਾ 70 ਚੋਂ ਮਾਣ ਤਾਣ ਕਰਦਾ ਜੀ।
70,000 ਚੋਂ ਭਰਾ ਕਹਿੰਦਾ ਮਾਣ ਤਾਣ ਕਰ ਦਾਂਗੇ।
ਹਾਂਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਬੇਸ਼ੱਕ ਦੀ 2 ਟਾਈਮ 3 ਟਾਈਮ ਚੋ ਕੇ ਲਿਜਾ ਸਕਦੇ ਆ, ਆਪਾਂ ਨੂੰ ਕੋਈ ਚੱਕਰ ਨਹੀਂ, ਤਸੱਲੀ ਵਾਲੀ ਪੂਰੀ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਤਿੰਨ ਟਾਈਮ ਚੋ ਕੇ ਲਿਜਾ ਸਕਦੇ ਹੋ।
ਹਾਂ।
ਹਾਂਜੀ ਬਾਈ, ਝੋਟੀ ਦੀ ਆ ਜਾਓ, ਜਾਣਕਾਰੀ ਦੱਸੋ। ਕਿਹੜੇ ਦੀ ਹੈ ਟੀਕੇ ਟੂਕੇ ਦੀ?
ਇਹ M29 ਦੀ ਆ ਵੀਰੇ। ਮਾਂ ਇਹਦੀ ਮਾਂ ਆਪਣੇ ਕੋਲ ਹੈਗੀ ਆ।
ਐਮ ਹੈਗੀ ਆ?
ਹਾਂ।
ਇਹ M29 ਦੀ ਆ। ਕਿੰਨੇ ਟਾਈਮ ਦੀ ਹੋ ਗਈ ਵੀਰੇ?
M29 ਦੀ। ਇਹ 3 ਸਾਲ ਦੀ ਹੋਈ।
3 ਸਾਲ ਦੀ ਹੋ ਗਈ।
ਹਾਂਜੀ।
ਟੀਕਾ ਟੂਕਾ ਭਰਾ?
ਟੀਕਾ ਇੱਕ ਵਾਰੀ ਭਰਾਇਆ ਸੀ, ਰਹੀ ਨਹੀਂ।
ਠੀਕ ਆ।
ਠੀਕ ਹੈ ਨਾ, ਡਾਕਟਰ ਤੋਂ ਭਰਾਇਆ ਟੀਕਾ ਆਪਾਂ ਤੇ ਬਾਅਦ ਚ ਨਹੀਂ ਭਰਾਇਆ।
ਹਾਂਜੀ। ਠੀਕ ਆ।
ਹਾਂ, ਸਿੰਗ ਤਾਂ ਜਾਣੀ ਨਾ ਦੇਖ ਲਾ ਦੇ, ਉਂਗਲ ਪੈਂਦੀ ਨਹੀਂ।
ਲਓ ਭਰਾ, ਉਂਗਲ ਨਹੀਂ।
ਆਲਾ ਉਂਗਲ ਫਸ ਜਾਂਦੀ ਵਿੱਚ ਆਲੇ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਸਿੰਗੀ ਬਹੁਤ ਸੋਹਣੀ ਆ। ਤੇ M29 ਦੀ ਭਰਾ ਝੋਟੀ ਆ।
ਹਾਂ, ਮੈਂ ਤੋਰ ਕੇ ਦਿਖਾ ਦਿੰਦਾ ਕੋਈ ਨੀ।
ਠੀਕ ਆ ਜੀ।
ਹਾਂ। ਇਹ ਤਾਂ ਘਰ ਦੀ ਕੋਈ ਆਪਣੀ ਕੱਟੀ, ਪਸ਼ੂ ਬਾਹਲੇ ਕਰਕੇ ਨਾ ਥੋੜਾ ਜਿਹਾ ਤਾਂ ਦਿੱਕਤ ਆ ਰਹੀ ਹੈ, ਉਹ ਨਹੀਂ ਕੋਈ ਚੱਕਰ ਹੈਗਾ।
ਠੀਕ ਆ। ਥਣ ਤੁਹਾਨੂੰ ਬਹੁਤ ਬਿੱਥੀ ਨਾਲ ਲੱਗਾ, ਸੋਹਣਾ ਥਣ ਆ। M29 ਦੀ ਭਰਾ ਕੱਟੀ। ਤੋਰ ਦੋ ਜੀ ਬਾਈ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਤੋਰ ਦੋ ਭਰਾ, ਲੰਮੀ ਤੋਰ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਉਂਗਲ ਲੰਘਦੀ ਨਹੀਂ ਵੱਜਦੀ। ਤੇ ਲੈ ਚਲੋ ਭਰਾ, ਮੋੜ ਦੋ। ਲਓ ਜੀ,
ਬਸ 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 ਬਸ, ਕਿੱਧਰ ਜਾਣਾ, ਆ ਜਾ।
ਲਓ ਜੀ। ਹਾਂਜੀ ਬਾਈ, ਰੇਟ ਦਾ?
ਰੇਟ ਦਾ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰੋਗੇ?
ਹੂੰ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਐਮ ਨੱਤ ਦੀ ਝੋਟੀ, ਜੇ ਕੋਈ ਸ਼ੌਕੀਨ ਹੈਗਾ ਭਾਈ।
ਕੋਈ ਚੱਕਰ ਹੀ ਨਹੀਂ ਆਇਆ, ਜਿਵੇਂ ਮਰਜ਼ੀ ਲਸਣ ਲਾਈ ਚਲਾਈ, ਹੈਲਥ ਫੈਲਥ ਵਾਲੀ ਨਹੀਂ ਕੋਈ ਹੈਗੀ।
ਲਓ, ਜਿਵੇਂ ਮਰਜ਼ੀ ਭਰੋਸੇ ਚਲੋ। ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤਾਜੀ ਸੂਈ ਗਾਂ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.